ਜਿਹੜਾ ਮੈਨੂੰ ਮੈਮ ਨੇ ਲੀਗਲ ਨੋਟਿਸ ਭੇਜਿਆ, ਉਹਦਾ ਮੈਂ ਜਵਾਬ ਆਪਣੇ ਵਕੀਲਾਂ ਰਾਹੀਂ ਉਹ ਮੈਡਮ ਨੂੰ ਦੇਣਾ ਹੈ। ਆਪਣੇ ਵਕੀਲ ਨਾਲ ਸਲਾਹ ਕਰਕੇ ਆਪਾਂ ਰਿਪਲਾਈ ਕਰ ਦਾਂਗੇ, ਅੱਜ ਨਹੀਂ ਤੇ ਕੱਲ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਲੀਗਲ ਨੋਟਿਸ ਮੈਡਮ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਮੈਨੂੰ ਲੱਗਦਾ ਪੰਜ ਸੱਤ ਨੋਟਿਸ ਚੱਲ ਚੁੱਕੇ ਹੋਏ ਨੇ। ਹਰ ਪ੍ਰਧਾਨ ਦੇ ਰਿਹਾ ਹੈ, ਹਰ ਕਾਂਗਰਸ ਦਾ ਕਾਰਜਕਰਤਾ ਦੇ ਰਿਹਾ ਹੈ ਕਿ ਜਿਹੜਾ ਮੈਮ ਕਾਂਗਰਸ ਦੇ ਖਿਲਾਫ ਬੋਲਿਆ, ਉਹਦੇ ਕਰਕੇ ਮੈਡਮ ਨੂੰ ਲੀਗਲ ਨੋਟਿਸ ਜਾਇਆ ਜਾ ਰਿਹਾ।
ਨੋਟਿਸ ਇਹ ਜ਼ਿਕਰ ਕੀਤਾ ਹੈ ਕਿ ਜੋ ਮਿੱਠੂ ਮਦਾਨ ਬੋਲ ਰਿਹਾ ਹੈ, ਉਹ ਸਾਰਾ ਕਿਸੇ ਹੋਰ ਦੇ ਹੈ, ਬਣਿਆ ਬਣਾਇਆ ਬੋਲ।
ਉਹ ਬਿਆਨ ਤੁਹਾਡੇ ਨਹੀਂ ਹੈ, ਉਹ ਕਿਸੇ ਹੋਰ ਦੇ ਬਿਆਨ ਤੁਹਾਡੇ ਤੋਂ ਦਵਾਏ ਗਏ ਆ।
ਬਿਲਕੁਲ ਜੀ, ਮੈਂ ਤੇ ਜਿਹੜੇ ਬਿਆਨ ਦਿੱਤੇ ਆਪਣੇ ਦਿੱਤੇ, ਮੇਰੇ ਕੋਲ ਤੇ ਕਿਸੇ ਨੇ ਬੁਲਵਾਏ ਨਹੀਂ। ਮੈਡਮ ਕੋ ਜ਼ਰੂਰ ਬੀਜੇਪੀ ਬੁਲਵਾਉਂਦੀ ਹੈ, ਮੇਰੇ ਕੋ ਨਹੀਂ ਬੁਲਾਉਂਦੇ। ਮੈਂ ਤੇ ਕਾਂਗਰਸ ਦਾ ਕਾਰਜਕਰਤਾ, ਕਾਂਗਰਸ ਦਾ ਪ੍ਰਧਾਨ, ਕਾਂਗਰਸ ਦਾ ਵਰਕਰ ਹਾਂ। ਮੈਨੂੰ ਜ਼ਿੰਦਗੀ 'ਚ ਕਾਂਗਰਸ ਪਾਰਟੀ 'ਚ ਰਿਹਾ, ਮੈਂ ਕੋਈ ਪਾਰਟੀਆਂ ਨਹੀਂ ਬਦਲੀਆਂ, ਆਪਣੀ ਪਾਰਟੀ 'ਚ ਰਿਹਾ ਤੇ ਮੈਂ ਜੋ ਬੋਲਿਆ ਆਪ ਬੋਲਿਆ। ਤੇ ਮੈਮ ਨੂੰ ਮੈਂ ਦੱਸਿਆ, ਮੈਮ ਇਹ ਚੀਜ਼ਾਂ ਚੰਗੀਆਂ ਨਹੀਂ ਹੈ, ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ। ਇਸ ਕਰਕੇ ਮੈਮ ਨੂੰ ਸਮਝਣਾ ਚਾਹੀਦਾ।
ਜਿਹੜੀ ਤੁਸੀਂ ਗੱਲ ਕੀਤੀ ਸਬੂਤ ਪਿਆ ਮੇਰੇ ਕੋਲ ਕੌਂਸਲਰਾਂ ਨੂੰ ਪੈਸੇ, ਮਤਲਬ ਉਹ ਕੀ ਸੀਗਾ ਸਰ? ਉਹ ਕਰੋਗੇ ਉਜਾਗਰ ਹੁਣ?
ਮੈਂ ਜੀ ਬਿਲਕੁਲ ਉਹ ਬੰਦਿਆਂ ਦੇ ਨਾਂ ਪੇਸ਼ ਕਰ ਦੂੰਗਾ, ਉਹ ਬੰਦੇ ਵੀ ਦੱਸ ਦੂੰਗਾ, ਕਿਉਂਕਿ ਉਹ ਕਾਂਗਰਸ ਦੇ ਵਰਕਰ ਵੀ ਨਹੀਂ ਸੀ, ਮੈਂਬਰ ਵੀ ਨਹੀਂ ਸੀ। ਜਦੋਂ ਦੋ ਹਜ਼ਾਰ ਸਤਾਰਾਂ ਚ ਮੈਡਮ ਨੇ ਉਹਨਾਂ ਨੂੰ ਕੌਂਸਲਰ ਦੀਆਂ ਟਿਕਟਾਂ ਦਿੱਤੀਆਂ, ਤੇ ਕਿਉਂ ਦਿੱਤੀਆਂ? ਸਾਡੇ ਕਾਂਗਰਸ ਵਰਕਰ ਰੋਣ ਲੱਗ ਪਏ, ਇਹ ਲੋਕਲ ਬੋਡੀ ਮੰਤਰੀ ਸੀ, ਕਿਉਂ ਦਿੱਤੀਆਂ ਦੋ ਹਜ਼ਾਰ ਸਤਾਰਾਂ ਚ ਟਿਕਟਾਂ ਉਹ ਬੰਦਿਆਂ ਨੂੰ ਬਾਹਰੋਂ ਲਿਆ ਕੇ, ਕਿਉਂ ਉਹਨਾਂ ਕੋਲ ਪੈਸੇ ਲਏ? ਮੈਨੂੰ ਸਭ ਕੁਝ ਪਤਾ ਹੈ। ਇਸ ਕਰਕੇ ਮੈਂ ਬੋਲਦਾ ਨਹੀਂ ਸਾਂ, ਨਹੀਂ ਬੋਲਣਾ, ਪਰ ਇਹ ਮੈਮ ਨੇ ਜਾਣ ਕੇ ਮੈਨੂੰ ਬੁਲਵਾਇਆ, ਮੈਨੂੰ ਦੱਸਣਾ ਚਾਹਿਆ। ਪਰ ਹੋਰ ਵੀ ਚੀਜ਼ਾਂ ਮੈਡਮ ਫਿਰ ਬਹੁਤ ਨੇ, ਤੁਸੀਂ ਲੀਗਲ ਨੋਟਿਸ ਤਾਂ ਮੈਨੂੰ ਭੇਜ ਦਿਓ, ਮੈਂ ਇੱਕ ਨੰਬਰ ਦੀਆਂ ਐਂਟਰੀਆਂ ਵੀ ਵਿਖਾ ਦੇਣੀਆਂ, ਜਿਹੜੀਆਂ ਜਿਹੜੀਆਂ ਐਨ ਜੀ ਓ ਦੀਆਂ, ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਮੈਂ ਅੱਗੇ ਦੱਸਣ ਤੇ ਆ ਗਿਆ ਤੇ ਬਹੁਤ ਕੁਛ ਜੇ। ਮੈਂ ਚੁੱਪ ਕਰਕੇ ਬੈਠਾ, ਮੈਨੂੰ ਚੁੱਪ ਕਰਕੇ ਬੈਠੇ ਰਹਿਣ ਦਿਓ। ਇਹਨਾਂ ਦਾ ਜਿਹੜਾ ਪਰਿਵਾਰ ਮੈਂ ਦੱਸ ਦੂੰਗਾ ਮੈਡਮ ਨੇ ਕੀ ਕੀ ਕੀਤਾ, ਤੇ ਉਹ ਵੀ ਦੱਸ ਦੂੰਗਾ ਕਿਹੜੀਆਂ ਟਰਸਟਾਂ ਤੋਂ ਪੈਸੇ ਖਾਦੇ ਨੇ ਇਹ ਪਰਿਵਾਰ ਨੇ। ਪ੍ਰੋਪਰ ਮੇਰੇ ਕੋਲ ਚੀਜ਼ਾਂ ਜੇ, ਮੈਂ ਤੁਹਾਡੇ ਰਾਹੀਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ। ਇਹ ਇਕੱਲੇ ਟਿਕਟਾਂ ਦੀ ਗੱਲ ਨਹੀਂ ਹੈ, ਫਿਰ ਬਹੁਤ ਕੁਛ ਹੈ, ਅੱਗੇ ਤੱਕ ਜਾਊ। ਜਿਹੜੀਆਂ ਏਅਰ ਦੀਆਂ ਟਿਕਟਾਂ ਵੀ ਬੁੱਕ ਹੋਈਆਂ, ਬਾਹਰ ਜਾ ਕੇ ਘੁੰਮਦੇ ਰਹੇ, ਉਹ ਵੀ ਬੰਦੇ ਮੇਰੇ ਕੋਲ ਜੇ, ਉਹ ਵੀ ਸਕਰੀਨਸ਼ਾਟ ਹੈ, ਸਭ ਕੁਝ ਬੰਦੇ ਇੱਥੇ ਆ ਜਾਣਗੇ। ਉਹ ਸਮਾਂ ਨਹੀਂ, ਮੈਂ ਡਰਨ ਵਾਲਾ ਨਹੀਂ, ਮਿੱਠੂ ਮਦਾਨ ਡਰਦਾ ਨਹੀਂ। ਮਿੱਠੂ ਮਦਾਨ ਹਮੇਸ਼ਾ ਆਪਣੀ ਹੱਦ 'ਚ ਰਹਿ ਕੇ ਗੱਲ ਕਰਨ ਵਾਲਾ ਹੈ। ਜੇ ਮੇਰੀ ਮਾਂ ਪਾਰਟੀ ਨੂੰ, ਮੇਰੀ ਕਾਂਗਰਸ ਪਾਰਟੀ ਨੂੰ ਤੁਸੀਂ ਫਾਲਤੂ ਬੋਲੋਗੇ ਤੇ ਮੈਂ ਕੋਈ ਲਿਹਾਜ਼ ਨਹੀਂ ਕਰਾਂਗਾ। ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਇੰਨੇ ਇਸ਼ਾਰੇ 'ਚ ਸਮਝਿਓ, ਐਨਜੀਓ ਵਾਲੀਆਂ ਵੀ ਇੱਕ ਐਂਟਰੀਆਂ ਨੇ ਤੇ ਇੱਕ ਇੱਕ ਨੰਬਰ ਦੀਆਂ ਨੇ, ਤੇ ਤੁਹਾਨੂੰ ਵੀ ਪਤਾ ਫਿਰ ਕਿਹੜੇ ਕਿਹੜੇ ਖਾਤੇ ਦੀਆਂ ਨੇ। ਬੜਾ ਕੁਛ ਜੇ, ਆਪਣੇ ਆਪ ਨੂੰ ਇਮਾਨਦਾਰ ਨਹੀਂ ਦੱਸਣਾ। ਮੈਂ ਸਾਫ਼ ਦੱਸਣ ਲੱਗਾ, ਕਾਂਗਰਸ ਪਾਰਟੀ ਸਭ ਤੋਂ ਉੱਚੀ ਪਾਰਟੀ ਹੈ, ਸਾਡੀ ਮਾਂ ਪਾਰਟੀ ਹੈ। ਜੇ ਮੇਰੀ ਕਾਂਗਰਸ ਦੇ ਖਿਲਾਫ ਬੋਲੋਗੇ, ਕੋਈ ਲਿਹਾਜ਼ ਨਹੀਂ ਹੋਊ।
ਰਾਜੂ ਕਹਿੰਦੇ ਕਿ ਹਾਈ ਕਮਾਂਡ ਨਾਲ ਸਾਡੀ ਗੱਲਬਾਤ ਚੱਲਦੀ ਪਈ ਹੈ ਜੀ।
ਯਾਰ, ਹਾਈ ਕਮਾਂਡ ਨਾਲ ਕਰਦੀ ਹੈ, ਕਰ ਲੋ। ਹਾਈ ਕਮਾਂਡ ਤੇ ਮੂੰਹ ਨਹੀਂ ਲਾਉਂਦਾ। ਇੱਥੇ ਲੋਕਾਂ ਦੇ ਦਾਦੇ ਨਾਲ ਸਾਡੀ ਪ੍ਰਿਯੰਕਾ ਜੀ ਨਾਲ ਬੜੀ ਗੱਲ ਹੈ। ਦੱਸੋ ਮੈਨੂੰ, ਰਾਹੁਲ ਜੀ ਨਾਲ ਕਿੰਨੀ ਦੇਰ ਹੋ ਗਈ ਮਿਲੇ ਨੂੰ? ਰਾਹੁਲ ਜੀ ਤਾਂ ਮਿਲਦੇ ਹੀ ਨਹੀਂ ਯਾਰ। ਰਾਹੁਲ ਜੀ ਨੂੰ ਤਾਂ ਕਲੀਅਰ ਇਹਨਾਂ ਬਾਰੇ, ਬਘੇਲ ਸਾਹਿਬ ਨੂੰ ਪਤਾ ਹੈ, ਸਾਰੀ ਇਨਫੋਰਮੇਸ਼ਨ ਲੈ ਚੁੱਕੇ ਨੇ ਬਹੁਤ ਸਾਡੇ। ਇਹ ਤੇ ਐਵੇਂ ਭਾਰ ਬਣਾਉਣ ਵਾਸਤੇ ਸਾਡੀ ਪ੍ਰਿਯੰਕਾ ਜੀ ਨਾਲ ਗੱਲ ਹੋ ਗਈ, ਰਾਹੁਲ ਜੀ ਨਾਲ ਹੋ ਗਈ, ਉਧਰ ਬੀਜੇਪੀ ਦੇ ਸਲੀਪਰ ਸੈੱਲ ਹੈ ਯਾਰ, ਸਾਡੀ ਪਾਰਟੀ ਨੂੰ ਬਰਬਾਦ ਕਰ ਰਹੇ ਨੇ ਪੰਜਾਬ 'ਚ। ਇਸ ਕਰਕੇ ਇਹੋ ਜਿਹਿਆਂ ਨੂੰ ਲੋੜ ਨਹੀਂ ਸਾਨੂੰ ਇਹੋ ਜਿਹੀ ਲੀਡਰਸ਼ਿਪ ਦੀ। ਇਹ ਘਰ ਬੈਠਣ, ਨਹੀਂ ਤੇ ਮੈਂ ਤੇ ਰਾਜਾ ਵੜਿੰਗ ਜੀ ਨੂੰ, ਪ੍ਰਧਾਨ ਜੀ ਨੂੰ ਵੀ ਬੇਨਤੀ ਕੱਲ੍ਹ ਦੀ ਕੀਤੀ ਹੈ ਮੈਂ ਤੁਹਾਡੇ ਚੈਨਲ ਦੀ ਰਾਹੀਂ, ਪ੍ਰਧਾਨ ਜੀ ਆਪਣੀ ਗੱਡੀ 'ਚ ਆਪਣਾ ਡਰਾਈਵਰ ਭੇਜੋ, ਇੱਕ ਐਲਓਪੀ ਸਾਹਿਬ ਦੀ ਗੱਡੀ ਭੇਜੋ, ਇੱਕ ਰੰਧਾਵਾ ਸਾਹਿਬ ਦੀ ਭੇਜੋ ਤੇ ਇੱਕ ਚੰਨੀ ਜੀ ਦੀ ਭੇਜੋ। ਇਹਨਾਂ ਨੂੰ ਬੀਜੇਪੀ ਦੇ ਦਫ਼ਤਰ ਛੱਡੋ। ਸਾਨੂੰ ਨਹੀਂ ਲੋੜ, ਸਾਨੂੰ ਲੋੜ ਹੈ ਇੱਕ ਇੱਕ ਵਰਕਰ ਦੀ, ਇੱਕ ਇੱਕ ਕਾਂਗਰਸ ਬੰਦੇ ਦੀ, ਜਿਹੜੇ ਬੰਦੇ ਵਿਚਾਰੇ ਇਹਨਾਂ ਨੇ ਮਾਰਤੇ ਹਲਕੇ 'ਚ, ਸਾਡੇ ਪੂਰਬੀ ਹਲਕੇ 'ਚ ਉਹ ਕਾਂਗਰਸੀ ਮਰੇ ਪਏ ਨੇ ਲੋਕ, ਜਿਨ੍ਹਾਂ ਨੂੰ ਇਹ ਜਾਨ ਦੇ ਨਾਲ ਜਦੋਂ ਦੀ ਵੜਿੰਗ ਸਾਹਿਬ ਨੇ ਆਪਣਾ ਸਬੂਤ ਦਿੱਤਾ ਕਿ ਇਹਨਾਂ ਨੂੰ ਆਪਾਂ ਕੱਢਤਾ, ਤੇ ਸਾਡੇ ਹਲਕੇ 'ਚ ਖੁਸ਼ੀ ਦੀ ਲਹਿਰ ਆਈ, ਸਾਡੇ ਵਰਕਰ ਉੱਠ ਪਏ ਉਹ ਵਿਚਾਰਿਆਂ ਨੂੰ, ਕਿਉਂਕਿ ਇਹ ਨੋਟਿਸ ਦੇ ਰਹੇ ਸੀ। ਹਲਕੇ ਵਾਲੇ ਕਹਿੰਦੇ ਨਹੀਂ ਸਸਪੈਂਡ ਕਰੋ ਇਹਨਾਂ ਨੂੰ, ਸਸਪੈਂਡ ਕਰਕੇ ਹਲਕੇ 'ਚ ਜਾਨ ਆਈ। ਇਹ ਹੁਣ ਸਿਰਫ ਭਾਰ ਬਣਾਉਂਦੇ ਨੇ। ਸੱਤਰ ਪਰਸੈਂਟ ਕਾਂਗਰਸ, ਕਿਹੜੀ ਕਾਂਗਰਸ ਇਹਨਾਂ ਦੇ ਨਾਲ ਹੈ? ਮੈਨੂੰ ਦੱਸੋ, ਇੱਕ ਬੰਦਾ ਬਾਂਹ ਖੜੀ ਕਰਕੇ ਦੱਸ ਦੇ ਕਾਂਗਰਸ ਦਾ ਲੀਡਰ ਪੰਜਾਬ ਦਾ ਵੀ ਜਿਹੜਾ ਇਹਨਾਂ ਦੇ ਨਾਲ ਹੈ, ਕੋਈ ਵੀ ਨਹੀਂ ਆਊਗਾ।
ਮਿੱਠੂ ਜੀ, ਹੁਣ ਸਿੱਧੂ ਜੀ ਦੀ
ਮੌਜੂਦ ਨੇ, ਕਿਹਾ ਜਾ ਰਿਹਾ ਕਿ ਪ੍ਰੈਸ ਕਾਨਫਰੰਸ ਵੀ ਕਰਨਗੇ ਹੁਣ।
ਚੁੱਪੀ ਤੋੜ ਸਕਦੇ ਹੋ?
ਭਾਈ ਸਾਹਿਬ, ਮੈਂ ਨਵਜੋਤ ਸਿੰਘ ਸਿੱਧੂ ਜੀ ਨੂੰ ਨਾ ਚੰਗੀ ਤਰ੍ਹਾਂ ਜਾਣਦਾ, ਕਿਸੇ ਨੇ ਚੁੱਪੀ ਨਹੀਂ ਤੋੜਨੀ। ਇੱਕ ਗੱਲ ਯਾਦ ਰੱਖਿਓ, ਮਿੱਠੂ ਦੇ ਬਿਆਨਾਂ ਤੋਂ ਬਾਅਦ ਨਹੀਂ ਮੈਡਮ ਬੋਲੂਗੀ, ਇਹ ਯਾਦ ਰੱਖ ਲਿਓ। ਜਿਹੜੀ ਤੁਹਾਨੂੰ ਮੈਂ ਗੱਲ ਦੱਸਤੀ ਐਨਜੀਓ ਵਾਲੀ, ਮੈਡਮ ਨਹੀਂ ਬੋਲੂਗੀ, ਇੱਕ ਇੱਕ ਚੀਜ਼ ਲੈ ਆਉਂਗਾ। ਸਿੱਧੂ ਸਾਹਿਬ ਬੋਲਣਗੇ। ਸਿੱਧੂ ਸਾਹਿਬ ਕੀ ਬੋਲਣਗੇ? ਸਿੱਧੂ ਸਾਹਿਬ ਨੇ ਚੈਨਲ ਚਲਾਉਣਾ, ਉਹ ਬੀਜੇਪੀ 'ਚ ਨਹੀਂ ਰਹਿਣਾ। ਸਿੱਧੂ ਸਾਹਿਬ ਬੋਲਣਗੇ, ਕਠਪੁਤਲੀ ਬਣੇ ਬੀਜੇਪੀ ਦੀ, ਗੱਲਾਂ ਕਰਦੇ ਕਾਂਗਰਸੀਆਂ ਨਾਲ। ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕਰਨੀ। ਆਪਾਂ ਚੁੱਪ ਕਰਕੇ ਸੁਣੀ ਜਾਂਦੇ ਹਾਂ, ਆਪਾਂ ਚੁੱਪ ਕਰਕੇ ਗੱਲ ਕਰ ਰਹੇ ਹਾਂ। ਐਸ ਕਰਕੇ ਮੈਂ ਸਿੱਧੂ ਸਾਹਿਬ ਜੇ ਬੋਲ ਪਣਗੇ ਤੇ ਫਿਰ ਗੱਲ ਕਰਿਓ, ਸਿੱਧੂ ਸਾਹਿਬ ਕੁਝ ਨਹੀਂ ਬੋਲਣਗੇ। ਜਾਓ, ਇਹ ਵੀ ਤੁਹਾਡਾ ਮੇਰਾ ਚੈਲੰਜ ਹੈ।
ਬਿੱਟੂ ਜੀ, ਕੱਲ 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 ਪਟਿਆਲੇ 'ਚ ਮੈਡਮ ਸਿੱਧੂ ਜਦੋਂ ਬਿਆਨ ਦੇ ਰਹੇ ਸੀ, ਉਹ ਕਿਹਾ ਕਿ ਜਿਹੜਾ ਮੇਰੇ ਬਾਰੇ ਬੋਲੇਗਾ ਮੈਂ ਉਹਦੇ ਭੇਤ ਖੋਲ੍ਹਣੇ ਸ਼ੁਰੂ ਕਰਾਂਗੀ।
ਯਾਰ ਮਿੱਠੂ ਮਦਾਨ ਬੋਲਦਾ, ਖੋਲੋ ਭੇਤ, ਆ ਜਾਓ ਆਮਣੇ ਸਾਹਮਣੇ, ਲਾਓ ਡਿਬੇਟ ਅੰਮ੍ਰਿਤਸਰ ਚ। ਇੱਥੇ ਮੈਂ ਕਹਿੰਦਾ ਜੀ ਕਿ ਨਾ ਹਾਲ ਗੇਟ ਬਹਿ ਜਾਓ, ਆਹਮਣੇ ਸਾਹਮਣੇ ਚੈਨਲ ਤੁਸੀਂ ਆਪਣਾ ਸਟੂਡੀਓ ਲੈ ਆਓ ਤੇ ਦੱਸ ਦੇਣਾ ਡਿਬੇਟਾਂ 'ਚ।
ਚੈਲੰਜ ਕਰ ਰਹੇ ਹੋ ਤੁਸੀਂ ਮੈਡਮ ਨੂੰ? ਚੈਲੰਜ ਕਰ ਰਹੇ ਹੋ ਮੈਡਮ ਨੂੰ ਤੁਸੀਂ?
ਖੁੱਲਾ ਚੈਲੰਜ ਯਾਰ ਮਿੱਠੂ ਮਦਾਨ ਦਾ, ਜਿੱਥੇ ਬਹਿਣਾ ਬਹੁ ਮੇਰੇ ਨਾਲ, ਤੇ ਤੁਹਾਨੂੰ ਮੈਂ ਦੱਸ ਦੇਣਾ ਕੀ ਕੀ ਕੀਤਾ। ਜੇ ਭੱਜਣਾ ਜਾਂ ਜਾਂ ਮਿੱਠੂ ਸ਼ਹਿਰ ਛੱਡ ਦੇਗਾ ਜਾਂ ਛੱਡ ਦੇਣਗੇ ਜਾਓ।
ਤੁਹਾਡੀ ਕੋਈ ਸੀਨੀਅਰ ਹਾਈ ਕਮਾਂਡ ਨਾਲ ਗੱਲਬਾਤ ਹੋਈ ਇਸ ਮੁੱਦੇ ਤੋਂ ਬਾਅਦ?
ਮੇਰੀ ਭਾਈ ਜੀ ਕਿਸੇ ਨਾਲ ਗੱਲ ਨਹੀਂ, ਮੈਂ ਕਾਂਗਰਸ ਦਾ ਵਰਕਰ ਹਾਂ, ਕਾਂਗਰਸ ਦਾ ਪ੍ਰਧਾਨ ਹਾਂ। ਮੇਰੀ ਪਾਰਟੀ ਬਾਰੇ ਜਿਹੜਾ ਬੋਲਿਆ ਦਾ ਕੋਈ ਲਿਹਾਜ਼ ਨਹੀਂ।
ਮੈਡਮ ਫਿਰ ਕਿਸ ਦੀ ਸ਼ਾਇਦ ਉੱਪਰ ਬੋਲ?
ਮੈਡਮ ਕੋਈ ਸ਼ੈ ਨਹੀਂ, ਮੈਡਮ ਦੀ ਬੀਜੇਪੀ ਦੀ ਸ਼ੈ ਯਾਰ, ਮੈਡਮ ਦੀ ਕੋਈ ਸ਼ੈ ਨਹੀਂ ਹੈ। ਮੈਡਮ ਸਿਰਫ ਬੀਜੇਪੀ ਦੀ ਸ਼ੈ ਹੈ, ਹੋਰ ਕੋਈ ਸ਼ੈ ਨਹੀਂ ਹੈ। ਮੈਡਮ ਸਲੀਪਰ ਸੈੱਲ ਹੈ ਬੀਜੇਪੀ ਦਾ, ਇਹ ਨੋਟ ਕਰ ਲਓ। ਜਿਸ ਹਿਸਾਬ ਨਾਲ ਜਾਖੜ ਸਾਹਿਬ ਤੇ ਮੈਡਮ ਬੋਲ ਰਹੇ ਆ, ਕਲੀਅਰ ਦਾ ਕਲੀਅਰ ਬੀਜੇਪੀ ਦੇ ਸਲੀਪਰ ਸੈੱਲ ਹੈ। ਮੈਂ ਰਾਹੁਲ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਪ੍ਰਿਯੰਕਾ ਜੀ ਨੂੰ ਵੀ, ਬਘੇਲ ਸਾਹਿਬ ਨੂੰ ਵੀ, ਖੜਗੇ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਪੰਜਾਬ ਦੇ ਲੋਕਾਂ ਕੋਲੋਂ ਛੁਟਕਾਰਾ ਪਵਾ ਦਿਓ ਇਹਨਾਂ ਦਾ।
ਠੀਕ ਹੈ।
ਮੇਰੀ ਹੱਥ ਜੋੜ ਕੇ ਬੇਨਤੀ ਹੈ।
Thank you sir.
ਤੁਸੀਂ ਕੱਲ ਕਿਹਾ ਸੀ ਕਿ ਜੇ ਬੀਜੇਪੀ 'ਚ ਜਾਣਾ ਚਾਹੁੰਦੇ ਆ, ਆਪਣੇ ਸੀਨੀਅਰ ਤੁਹਾਡੇ ਜਿਹੜੇ ਨੇਤਾ ਨੇ, ਉਹ ਆਪਣੀ ਗੱਡੀ ਤੇ ਇਹਨਾਂ ਨੂੰ ਉੱਥੇ ਛੱਡ ਆਉਣ, ਤੇ ਉਸ ਨੂੰ ਲੈ ਕੇ ਵੀ ਕਾਫੀ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੇ ਬਿਆਨ ਨੇ ਜਿਹੜੇ ਮਿੱਠੂ ਨੂੰ ਨਹੀਂ ਦੇਣੇ ਚਾਹੀਦੇ।
ਕਿਉਂ ਨਹੀਂ ਦੇਣੇ ਚਾਹੀਦੇ? ਆਪਣੀ ਗੱਡੀ ਛੱਡ ਦਿਓ ਯਾਰ, ਇਹਨਾਂ ਦੀਆਂ ਗੱਡੀਆਂ ਪੈਂਚਰ ਹੈ। ਗੱਲ ਇਹ ਸਮਝਿਆ ਕਰ ਮੇਰੇ ਵੀਰ, ਮੈਂ ਤਾਂ ਹੁਣ ਵੀ ਕਹਿਣਾ, ਮੈਂ ਛੱਡਾਂ ਨਾ, ਮੈਂ ਮੇਰੇ ਡਰਾਈਵਰ ਛੱਡ ਆਂਦਾ ਗੱਡੀ 'ਚ, ਪਰ ਸਾਡੇ ਗਲੋਂ ਲਾ ਦੇ ਯਾਰ ਹਲਕੇ ਵਾਲਿਆਂ ਦੇ, ਇਹ ਹਲਕੇ ਵਾਲੇ ਬੜੇ ਰੋਣ ਡੇ ਆ, ਸਾਡੇ ਗਲੋਂ ਲਾ ਦੋ, ਇੰਨੀ ਮੇਰੀ ਬੇਨਤੀ ਹੈ।
ਠੀਕ ਹੈ ਸਰ।